Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਅੱਜ ਆਉਣਗੇ ਨਤੀਜੇ। ਲੁਧਿਆਣਾ ਪੱਛਮੀ ਹਲਕੇ ਨੂੰ ਮਿਲੇਗਾ ਆਪਣਾ ਨਵਾਂ ਵਿਧਾਇਕ। ਸੀਐਮ Bhagwant Mann ਦੀ ਜਨਰਲ ਡਾਇਰ ਵਾਲੀ ਗੱਲ ਦਾ ਹਰਸਿਮਰਤ ਕੌਰ ਬਾਦਲ ਨੇ ਦਿੱਤਾ ਠੋਕਵਾਂ ਜਵਾਬ, ਗੁੱਸੇ 'ਚ ਰੱਜ ਕੇ ਬਣਾਈ ਰੇਲ। ਪੰਜਾਬ ਵਿੱਚ ਕਬੂਤਰ ਮੁਕਾਬਲੇ ਕਰਵਾਉਣ ਵਾਲੇ ਲੋਕਾਂ ਨੂੰ ਵੱਡਾ ਝਟਕਾ, ਪੰਜਾਬ ਸਰਕਾਰ ਨੇ ਡਿਪਟੀ ਕਮਿਸ਼ਨਰਾਂ ਨੂੰ ਜਾਰੀ ਕੀਤੇ ਵੱਡੇ ਹੁਕਮ। ਪੰਜਾਬ ਦੀ ਸਿਆਸਤ ਵਿੱਚ ਹੋਣਗੇ ਵੱਡੇ ਬਦਲਾਅ, ਅੱਜ ਦੇ ਨਤੀਜਿਆਂ ਮਗਰੋਂ ਕੈਬਨਿਟ ਵਿੱਚ ਨਵੇਂ ਚਿਹਰਿਆਂ ਦੀ ਹੋਵੇਗੀ ਐਂਟਰੀ। Bhagwant Mann ਸਰਕਾਰ ਦੇ ਨਵੇਂ ਫੈਸਲੇ ਤੇ ਭੜਕੇ ਸੁਖਬੀਰ ਸਿੰਘ ਬਾਦਲ, ਸ਼ਰੇਆਮ ਕਹੀ ਵੱਡੀ ਗੱਲਾਂ। ਪੰਜਾਬ ਵਿੱਚ ਬਾਲ ਭਿੱਖਿਆ ਵਿਰੁੱਧ ਪੰਜਾਬ ਸਰਕਾਰ ਸਖਤ, ਹੁਣ ਭੀਖ ਮੰਗਵਾਉਣ ਵਾਲੇ ਰੈਕਟਾਂ ਵਿਰੁੱਧ ਕੀਤੀ ਜਾਵੇਗੀ ਸਖਤ ਕਾਰਵਾਈ। ਪੰਜਾਬ ਦੇ ਮੌਸਮ ਬਾਰੇ ਨਵੀਂ ਅਪਡੇਟ, ਮੌਸਮ ਵਿਭਾਗ ਨੇ ਦਿੱਤੀ ਬਾਰਿਸ਼ ਦੀ ਚੇਤਾਵਨੀ। Bhagwant Mann ਦੇ ਮੰਤਰੀ ਨੇ ਸੁਖਬੀਰ ਬਾਦਲ ਨੂੰ ਦਿੱਤਾ ਕਰਾਰਾ ਜਵਾਬ, ਕਿਹਾ ਬਾਦਲ ਆਪਣੇ ਫਾਇਦੇ ਲਈ ਕਰ ਰਿਹਾ ਲੋਕਾਂ ਨੂੰ ਗੁੰਮਰਾਹ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਪੰਜਾਹ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਰਿਕਵਰੀ ਏਜੰਟ ਕੀਤਾ ਗ੍ਰਿਫਤਾਰ। ਕੈਬਨਿਟ ਮੰਤਰੀ ਅਮਨ ਅਰੋੜਾ ਦਾ ਕਾਂਗਰਸ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਤਿੱਖਾ ਹਮਲਾ, ਕਿਹਾ ਕਾਂਗਰਸ ਪੰਜਾਬ ਦੇ ਅਧਿਕਾਰੀਆਂ ਦਾ ਕਰ ਰਹੀ ਹੈ ਅਪਮਾਨ। ਲੁਧਿਆਣਾ ਪੱਛਮੀ ਜਿਮਨੀ ਚੋਣ ਲਈ ਵੋਟਾਂ ਦੀ ਗਿਣਤੀ ਅੱਜ ਅੱਠ ਵਜੇ ਸ਼ੁਰੂ ਹੋਵੇਗੀ। ਰੁਝਾਨ ਸਵੇਰੇ ਦਸ ਵਜੇ ਤੋਂ ਆਉਣਗੇ। ਇਹ ਗਿਣਤੀ ਕੁੱਲ ਚੌਦਾਂ ਗੇੜਾਂ ਵਿੱਚ ਕੀਤੀ ਜਾਵੇਗੀ। ਸੂਤਰਾਂ ਅਨੁਸਾਰ ਗਿਣਤੀ ਲਈ ਕੁੱਲ ਚੌਦਾਂ ਟੇਬਲ ਲਗਾਏ ਜਾ ਰਹੇ ਹਨ। ਖਾਲਸਾ ਕਾਲਜ ਫਾਰ ਵੂਮਨ ਵਿਖੇ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਹਨ। ਜ਼ਿਲ੍ਹਾ ਪ੍ਰਸ਼ਾਸਨ ਨੇ ਗਿਣਤੀ ਕੇਂਦਰ ਤੇ ਸਖਤ ਸੁਰੱਖਿਆ ਸਮੇਤ ਵਿਆਪਕ ਉਪਾਅ ਲਾਗੂ ਕੀਤੇ ਹਨ। ਸਾਰੇ ਸੰਬੰਧਿਤ ਹਿੱਸੇਦਾਰਾਂ ਦੀ ਸਹੂਲਤ ਲਈ ਪਾਰਕਿੰਗ ਪ੍ਰਬੰਧਾਂ ਨੂੰ ਅਨੁਕੂਲ ਬਣਾਉਣ ਵੱਲ ਵਿਸ਼ੇਸ਼ ਧਿਆਨ ਦਿੱਤਾ ਗਿਆ ਹੈ। ਗੁਰਪ੍ਰੀਤ ਸਿੰਘ ਗੋਗੀ ਤੋਂ ਬਾਅਦ ਹੁਣ ਹਲਕਾ ਪੱਛਮੀ ਨੂੰ ਅੱਜ ਆਪਣਾ ਨਵਾਂ ਵਿਧਾਇਕ ਮਿਲ ਜਾਵੇਗਾ। ਇਸ ਵਾਰ VOTING ਦੀ ਗੱਲ ਕਰੀਏ ਤਾਂ ਇੱਕ ਸੌ ਚੁਰਾਨਵੇਂ ਵਿੱਚੋਂ ਇੱਕ ਸੌ ਤੇਈ ਬੂਥ ਅਜਿਹੇ ਸਨ ਜਿੱਥੇ ਔਰਤਾਂ ਦੀ VOTING ਪੰਜਾਹ ਪਰਸੈਂਟ ਤੋਂ ਘੱਟ ਸੀ। ਹਲਕਾ ਪੱਛਮੀ ਵਿੱਚ VOTING ਪਿਛਲੇ ਵੀਰਵਾਰ ਸਵੇਰੇ ਸੱਤ ਵਜੇ ਸ਼ੁਰੂ ਹੋਈ ਸੀ ਅਤੇ ਸ਼ਾਮ ਛੇ ਵਜੇ ਤੱਕ ਸਮਾਪਤ ਹੋਈ ਸੀ। ਚੋਣ ਕਮਿਸ਼ਨ ਵੱਲੋਂ ਜਾਰੀ ਅੰਕੜਿਆਂ ਅਨੁਸਾਰ ਸ਼ਾਮ ਸੱਤ ਵਜੇ ਤੱਕ ਇਕਵੰਜਾ ਪੁਆਇੰਟ ਤੇਤੀ ਪਰਸੈਂਟ VOTING ਹੋਈ ਸੀ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਬੀਤੇ ਦਿਨੀ ਅਕਾਲੀ ਆਗੂ ਬਿਕਰਮ ਮਜੀਠੀਆ ਤੇ ਦੋਸ਼ ਲਾਇਆ ਸੀ ਕਿ ਉਹਨਾਂ ਨੇ ਜਲਿਆਂਵਾਲਾ ਬਾਗ ਵਿੱਚ ਵਿਸਾਖੀ ਦੇ ਮੌਕੇ ਤੇ ਗੋਲੀ ਚਲਾਉਣ ਵਾਲੇ ਜਨਰਲ ਡਾਇਰ ਦੇ ਗਲ ਵਿੱਚ ਸਰੋਪਾ ਪਾਇਆ ਸੀ ਅਤੇ ਉਸਨੇ ਮਜੀਠੀਆ ਦੇ ਘਰ ਡਿਨਰ ਵੀ ਕੀਤਾ ਸੀ। ਅਤੇ ਮੁੱਖ ਮੰਤਰੀ Bhagwant Mann ਦੀ ਇਹਨਾਂ ਗੱਲਾਂ ਦਾ ਹੁਣ ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਠੋਕਵਾਂ ਜਵਾਬ ਦਿੱਤਾ ਹੈ। ਉਹਨਾਂ ਨੇ ਪੋਸਟ ਪਾ ਕੇ ਲਿਖਿਆ ਕਿ ਆਪਣੀ ਕੁਰਸੀ ਬਚਾਉਣ ਖਾਤਰ ਇਸ ਨੇ ਮੁੱਖ ਮੰਤਰੀ ਦੀਆਂ ਸਾਰੀਆਂ ਸ਼ਕਤੀਆਂ ਕੇਜਰੀਵਾਲ ਨੂੰ ਸੌਂਪ ਦਿੱਤੀਆਂ ਹਨ। ਆਪਣੀਆਂ ਇਹਨਾਂ ਨਾਕਾਮੀਆਂ ਨੂੰ ਛੁਪਾਉਣ ਖਾਤਰ ਆਏ ਦਿਨ ਸਟੇਜਾਂ ਤੋਂ ਅਜਿਹੇ ਝੂਠ ਬੋਲਦਾ ਹੈ ਜਿਨ੍ਹਾਂ ਦਾ ਅਸਲੀਅਤ ਨਾਲ ਦੂਰ ਦਾ ਵੀ ਵਾਹ ਵਾਸਤਾ ਨਹੀਂ ਹੈ। ਨਾ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਨਰਲ ਡਾਇਰ ਨੂੰ ਮਜੀਠੀਆ ਪਰਿਵਾਰ ਨੇ ਡਿਨਰ ਕਰਵਾਇਆ ਸੀ ਅਤੇ ਨਾ ਹੀ ਉਹ ਕਦੇ ਵੀ ਮਜੀਠੀਆ ਪਰਿਵਾਰ ਦੇ ਘਰ ਆਇਆ। ਹੋਰ ਵੱਡਾ ਝੂਠ Bhagwant Mann ਇਹ ਬੋਲ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਲਿਆਂਵਾਲੇ ਬਾਗ ਖੂਨੀ ਸਾਕੇ ਤੋਂ ਬਾਅਦ ਜਨਰਲ ਡਾਇਰ ਨੂੰ ਸਰੋਪਾ ਦਵਾਇਆ, ਜਦਕਿ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਤਾਂ ਸ਼੍ਰੋਮਣੀ ਕਮੇਟੀ ਅਜੇ ਬਣੀ ਵੀ ਨਹੀਂ ਸੀ। ਸ਼੍ਰੋਮਣੀ ਕਮੇਟੀ ਜਲਿਆਂਵਾਲਾ ਕਾਂਡ ਤੋਂ ਵੀਹ ਮਹੀਨੇ ਬਾਅਦ ਪੰਦਰਾਂ ਨਵੰਬਰ ਉੱਨੀ ਸੌ ਵੀਹ ਨੂੰ ਹੋਂਦ ਵਿੱਚ ਆਈ ਸੀ। ਉਸ ਦੇ ਪਹਿਲੇ ਪ੍ਰਧਾਨ ਸਰਦਾਰ ਸੁੰਦਰ ਸਿੰਘ ਮਜੀਠੀਆ ਨੂੰ ਸਰਬਸੰਮਤੀ ਨਾਲ ਚੁਣਿਆ ਗਿਆ ਸੀ। ਕਿ ਉਸ ਸਮੇਂ ਦੇ ਸਿੱਖ ਆਗੂ ਇਸ ਗੱਲ ਤੋਂ ਜਾਣੂ ਨਹੀਂ ਸਨ, ਜਿਨ੍ਹਾਂ ਨੇ ਸਾਡੇ ਦਾਦਾ ਜੀ ਨੂੰ ਸਭ ਤੋਂ ਵੱਡੀ ਜ਼ਿੰਮੇਵਾਰੀ ਸੌਂਪੀ? ਫਿਰ ਸਾਡੇ ਮਹਾਨ ਸ਼ਹੀਦ ਊਧਮ ਸਿੰਘ ਜੀ, ਜਿਨ੍ਹਾਂ ਨੇ ਇਸ ਕਾਂਡ ਦਾ ਬਦਲਾ ਲੰਡਨ ਜਾ ਕੇ ਲਿਆ, ਕਿ ਉਹ ਵੀ ਇਸ ਤੋਂ ਅਣਜਾਣ ਸਨ? ਜੇ ਡਾਇਰ ਨੇ ਸਾਡੇ ਘਰ ਡਿਨਰ ਕੀਤਾ ਹੁੰਦਾ ਤਾਂ ਸ਼ਹੀਦ ਊਧਮ ਸਿੰਘ ਜੀ ਇਸ ਦਾ ਬਦਲਾ ਵੀ ਜ਼ਰੂਰ ਲੈਂਦੇ। ਕੀ ਮੁੱਖ ਮੰਤਰੀ Bhagwant Mann ਇਹ ਦੱਸ ਸਕਦੇ ਹਨ ਕਿ ਉਹਨਾਂ ਨੇ ਇਹ ਇਤਿਹਾਸ ਜਾਂ ਮਿਥਿਹਾਸ ਕਿੱਥੋਂ ਪੜ੍ਹਿਆ ਹੈ? ਬਾਕੀ ਜਨਰਲ ਡਾਇਰ ਨੂੰ ਸਰੋਪਾ ਕਿਸ ਨੇ ਦਿੱਤਾ ਸੀ, ਇਸ ਦੀ ਵੀਡੀਓ ਨਾਲ ਪੋਸਟ ਕਰ ਰਹੀ ਹਾਂ ਤਾਂ ਕਿ ਤੈਨੂੰ ਸੱਚ ਪਤਾ ਲੱਗ ਸਕੇ। ਮੈਂ ਇਹੀ ਕਹਾਂਗੀ ਕਿ ਇੱਧਰ ਉੱਧਰ ਕੀ ਬਾਤ ਮਤ ਕਰ, ਤੂੰ ਇਤਨਾ ਬਤਾ ਕਿ ਕਾਫਿਲਾ ਕਿਉਂ ਲੁੱਟਾ? Bhagwant Mann, ਇਹ ਝੂਠ ਬੋਲਣੇ ਛੱਡ ਕੇ ਇਹ ਦੱਸ ਕਿ ਪੰਜਾਬ ਨੂੰ ਦਿੱਲੀ ਕੋਲ ਕਿਉਂ ਵੇਚਿਆ ਹੈ? ਅੱਜ ਆਪਣੀ ਕੁਰਸੀ ਬਚਾਉਣ ਲਈ ਤੂੰ ਆਪਣਾ ਹਰਾ ਪੈਨ ਕੇਜਰੀਵਾਲ ਨੂੰ ਕਿਉਂ ਸੌਂਪਿਆ ਹੈ? ਕਬੂਤਰਾਂ ਦੇ ਮੁਕਾਬਲੇ ਕਰਵਾਉਣ ਦੇ ਸ਼ੌਕੀਨਾਂ ਨੂੰ ਵੱਡਾ ਝਟਕਾ ਲੱਗਿਆ ਹੈ। ਦਰਅਸਲ ਪੰਜਾਬ ਸਰਕਾਰ ਨੇ ਕਬੂਤਰਬਾਜ਼ੀ ਨੂੰ ਗੈਰ ਕਾਨੂੰਨੀ ਐਲਾਨ ਦਿੱਤਾ ਹੈ। ਹੁਣ ਕਬੂਤਰਾਂ ਦੇ ਮੁਕਾਬਲੇ ਕਰਵਾਉਣ ਵਾਲੇ ਨੌਜਵਾਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪੈ ਸਕਦੀ ਹੈ। ਪਸ਼ੂ ਪਾਲਣ ਵਿਭਾਗ ਨੇ ਨਿਰਦੇਸ਼ ਜਾਰੀ ਕਰਦੇ ਹੋਏ ਕਿਹਾ ਕਿ ਕਬੂਤਰਬਾਜ਼ੀ ਮੁਕਾਬਲੇ ਗੈਰ ਕਾਨੂੰਨੀ ਗਤੀਵਿਧੀਆਂ ਹਨ। ਸੂਬੇ ਦੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਜਾਰੀ ਕਰਕੇ ਕਾਰਵਾਈ ਦੇ ਨਿਰਦੇਸ਼ ਦਿੱਤੇ ਹਨ। ਕਬੂਤਰਬਾਜ਼ੀ ਵਾਲੇ ਲੋਕ ਕਬੂਤਰਾਂ ਨੂੰ ਬਾਜੀ ਜਿੱਤਣ ਵਾਸਤੇ ਆਪਣੇ ਕਬੂਤਰਾਂ ਨੂੰ ਅਫੀਮ ਅਤੇ ਹੋਰ ਨਸ਼ੇ ਦੇ ਕੇ ਛੱਡਦੇ ਹਨ ਕਿ ਉਹਨਾਂ ਦਾ ਕਬੂਤਰ ਉੱਚਾ ਤੇ ਜ਼ਿਆਦਾ ਟਾਈਮ ਉੱਡ ਸਕੇ। ਇੱਥੋਂ ਤੱਕ ਕਿ ਕਈ ਕਬੂਤਰ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਉਚਾਈ 'ਤੇ ਚਲੇ ਜਾਂਦੇ ਹਨ, ਜਿਸ ਕਾਰਨ ਹਵਾਈ ਹਾਦਸੇ ਵੀ ਵਾਪਰ ਸਕਦੇ ਹਨ। ਆਲਮੀ ਪੱਧਰ ਉੱਤੇ ਕਈ ਵਾਰ ਪੰਛੀਆਂ ਦੇ ਟਕਰਾਉਣ ਕਾਰਨ ਉਡਾਨਾਂ ਹਾਦਸੇ ਦਾ ਸ਼ਿਕਾਰ ਬਣੀਆਂ ਹਨ ਅਤੇ ਹੁਣ ਸੂਬੇ ਦੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਜਾਰੀ ਕਰਕੇ ਕਬੂਤਰਾਂ ਦੇ ਮੁਕਾਬਲੇ ਕਰਵਾਉਣ ਵਾਲਿਆਂ 'ਤੇ ਕਾਰਵਾਈ ਕਰਨ ਦੇ ਹੁਕਮ ਦਿੱਤੇ ਗਏ ਹਨ। ਲੁਧਿਆਣਾ ਵੈਸਟ ਵਿਧਾਨ ਸਭਾ ਸੀਟ 'ਤੇ ਹੋਈ ਜਿਮਨੀ ਚੋਣ ਦਾ ਨਤੀਜਾ ਤੇਈ ਜੂਨ ਯਾਨੀ ਅੱਜ ਐਲਾਨਿਆ ਜਾਵੇਗਾ ਅਤੇ ਇਸ ਨਤੀਜੇ ਤੋਂ ਬਾਅਦ ਪੰਜਾਬ ਦੀ ਸਿਆਸਤ ਵਿੱਚ ਕਈ ਵੱਡੇ ਬਦਲਾਅ ਦੇਖਣ ਨੂੰ ਮਿਲ ਸਕਦੇ ਹਨ। ਸੂਤਰਾਂ ਅਨੁਸਾਰ ਜਿਮਨੀ ਚੋਣ ਦੇ ਨਤੀਜੇ ਆਉਣ ਤੋਂ ਬਾਅਦ ਪੰਜਾਬ ਮੰਤਰੀ ਮੰਡਲ ਵਿੱਚ ਫੇਰਬਦਲ ਦੀ ਪੂਰੀ ਸੰਭਾਵਨਾ ਹੈ। ਇਸੇ ਵਿਚਕਾਰ ਜਲੰਧਰ ਵਰਗੇ ਮਹੱਤਵਪੂਰਨ ਸ਼ਹਿਰ ਵਿੱਚ ਵੀ ਸਿਆਸੀ ਸਮੀਕਰਨ ਬਦਲ ਸਕਦੇ ਹਨ। ਦਰਅਸਲ ਲੁਧਿਆਣਾ ਜਿਮਨੀ ਚੋਣ ਕਾਰਨ ਪੰਜਾਬ ਤੇ ਦਿੱਲੀ ਦੀ ਆਪ ਯੂਨਿਟ ਪੂਰੀ ਤਰ੍ਹਾਂ ਰੁੱਝੀ ਰਹੀ ਹੈ, ਜਿਸ ਨਾਲ ਜਲੰਧਰ ਜਾਂ ਹੋਰ ਇਲਾਕਿਆਂ ਨਾਲ ਜੁੜਿਆ ਕੋਈ ਠੋਸ ਫੈਸਲਾ ਨਹੀਂ ਲਿਆ ਗਿਆ। ਇੱਥੇ ਇਹ ਵੀ ਖਾਸ ਤੌਰ ਤੇ ਦੱਸਣਯੋਗ ਹੈ ਕਿ ਲੁਧਿਆਣਾ ਵੈਸਟ ਵਿਧਾਨ ਸਭਾ ਸੀਟ ਤੇ ਹੋਈ ਜਿਮਨੀ ਚੋਣ ਦੇ ਪ੍ਰਚਾਰ ਦੌਰਾਨ ਅਰਵਿੰਦ ਕੇਜਰੀਵਾਲ ਨੇ ਐਲਾਨ ਕੀਤਾ ਸੀ ਕਿ ਪੰਜਾਬ ਮੰਤਰੀ ਮੰਡਲ ਵਿੱਚ ਸੰਜੀਵ ਅਰੋੜਾ ਨੂੰ ਜਗ੍ਹਾ ਦਿੱਤੀ ਜਾਵੇਗੀ। ਪੰਜਾਬ ਸਰਕਾਰ ਵੱਲੋਂ ਕੈਬਨਿਟ ਦੀ ਮੀਟਿੰਗ ਵਿੱਚ ਬੀਤੇ ਦਿਨੀ ਲਏ ਗਏ ਫੈਸਲੇ ਤੇ ਵਿਰੋਧੀਆਂ ਵੱਲੋਂ ਤਿੱਖੇ ਸਵਾਲ ਜਵਾਬ ਕੀਤੇ ਜਾ ਰਹੇ ਹਨ।
ਇਸੇ ਤਹਿਤ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ Bhagwant Mann ਸਰਕਾਰ ਦੇ ਨਵੇਂ ਫੈਸਲੇ ਦੀ ਤਿੱਖੀ ਆਲੋਚਨਾ ਕੀਤੀ ਹੈ। ਸੁਖਬੀਰ ਸਿੰਘ ਬਾਦਲ ਨੇ ਪੋਸਟ ਕਰਦਿਆਂ ਲਿਖਿਆ ਕਿ ਪੰਜਾਬ ਦੇ ਮੁੱਖ ਸਕੱਤਰ ਨੂੰ ਪੂਡਾ, ਗਮਾਡਾ, ਗਲਾਡਾ, ਬੀਡੀਏ, ਏਡੀਏ ਸਮੇਤ ਬਾਕੀ ਸਾਰੀ ਵਿਕਾਸ ਅਥਾਰਟੀਆਂ ਦਾ ਚੇਅਰਮੈਨ ਨਿਯੁਕਤ ਕਰਕੇ Bhagwant Mann ਦਾ ਅਰਵਿੰਦ ਕੇਜਰੀਵਾਲ ਅੱਗੇ ਬੇਸ਼ਰਮੀ ਨਾਲ ਗੋਡੇ ਟੇਕਣ ਦਾ ਕੰਮ ਹੁਣ ਪੂਰਾ ਹੋ ਗਿਆ ਹੈ। ਉਸਨੇ ਇੱਕ ਅਫਸਰ ਰਾਹੀਂ, ਜੋ ਕਿ ਕੇਜਰੀਵਾਲ ਦਾ ਕਰੀਬੀ ਸਾਥੀ ਹੈ, ਪੰਜਾਬ ਦੀਆਂ ਜ਼ਮੀਨਾਂ ਅਤੇ ਵਿਕਾਸ ਫੰਡਾਂ ਦਾ ਕੰਟਰੋਲ ਆਪਣੇ ਦਿੱਲੀ ਦੇ ਆਕਾ ਨੂੰ ਸੌਂਪ ਦਿੱਤਾ ਹੈ। ਇਹ ਹੁਕਮ ਆਪ ਸਰਕਾਰ ਵੱਲੋਂ ਪੰਜਾਬ ਦੀ ਹਜ਼ਾਰਾਂ ਏਕੜ ਜ਼ਮੀਨ, ਜਿਸ ਵਿੱਚ ਇਕੱਲੇ ਲੁਧਿਆਣਾ ਜ਼ਿਲ੍ਹੇ ਦੀ ਚੌਵੀ ਹਜ਼ਾਰ ਏਕੜ ਜ਼ਮੀਨ ਸ਼ਾਮਿਲ ਹੈ, ਨੂੰ ਹਥਿਆਉਣ ਲਈ ਆਇਆ ਹੈ। ਇਹ ਫੈਸਲਾ ਇਸ ਗੱਲ ਦਾ ਵੀ ਪੱਕਾ ਸਬੂਤ ਹੈ ਕਿ ਪੰਜਾਬ ਹੁਣ ਸਿੱਧੇ ਤੌਰ ਤੇ ਗੈਰ ਪੰਜਾਬੀਆਂ ਦੁਆਰਾ ਚਲਾਇਆ ਜਾ ਰਿਹਾ ਹੈ ਅਤੇ ਇਸ ਨਾਲ Bhagwant Mann ਦਾ ਮੁੱਖ ਮੰਤਰੀ ਹੋਣ ਦਾ ਦਿਖਾਵਾ ਵੀ ਖਤਮ ਹੋ ਗਿਆ ਹੈ। ਇਹ ਵੀ ਜਾਣਕਾਰੀ ਹੈ ਕਿ ਪੰਜਾਬ ਦੇ ਅਫਸਰ ਸਿੱਧੇ ਕੇਜਰੀਵਾਲ ਅਤੇ ਉਸਦੇ ਗੈਰ ਪੰਜਾਬੀ ਸਾਥੀਆਂ ਨੂੰ ਰਿਪੋਰਟ ਕਰਦੇ ਹਨ। ਪੰਜਾਬ ਦੇ ਇਤਿਹਾਸ ਵਿੱਚ ਕਦੇ ਵੀ ਕਿਸੇ ਅਫਸਰ ਨੂੰ ਕਿਸੇ ਵੀ ਅਥਾਰਟੀ ਦਾ ਇਸ ਤਰ੍ਹਾਂ ਚੇਅਰਮੈਨ ਨਿਯੁਕਤ ਨਹੀਂ ਕੀਤਾ ਗਿਆ, ਜਿਸ ਵਿੱਚ ਮੁੱਖ ਮੰਤਰੀ ਅਤੇ ਉਸਦੇ ਮੰਤਰੀ ਮੈਂਬਰ ਹੋਣ। ਕਿ ਮੁੱਖ ਮੰਤਰੀ ਅਤੇ ਉਹਨਾਂ ਦੇ ਕੈਬਨਿਟ ਸਾਥੀ ਹੁਣ ਆਪਣੇ ਅਧੀਨ ਅਧਿਕਾਰੀਆਂ ਦੀ ਪ੍ਰਧਾਨਗੀ ਹੇਠ ਮੀਟਿੰਗਾਂ ਵਿੱਚ ਸ਼ਾਮਿਲ ਹੋਣਗੇ। ਸ਼੍ਰੋਮਣੀ ਅਕਾਲੀ ਦਲ ਇਸ ਕਦਮ ਦੀ ਸਖਤ ਨਿੰਦਾ ਕਰਦਾ ਹੈ, ਕਿਉਂਕਿ ਇਹ ਕੇਜਰੀਵਾਲ ਵੱਲੋਂ ਪੰਜਾਬ ਦੇ ਖਜ਼ਾਨੇ ਤੇ ਕੰਟਰੋਲ ਮਜ਼ਬੂਤ ਕਰਨ ਅਤੇ ਉਹਨਾਂ ਦੀ ਲੁੱਟ ਕਰਨ ਦੀ ਇੱਕ ਨਵੀਂ ਚਾਲ ਹੈ। ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਾਰੇ ਪੰਜਾਬੀਆਂ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਅਸੀਂ ਇਸ ਗੈਰ ਪੰਜਾਬੀ ਲਾਬੀ ਵੱਲੋਂ ਜ਼ਬਰਦਸਤੀ ਸਰਕਾਰੀ ਸ਼ਕਤੀ ਦੀ ਬੇਸ਼ਰਮੀ ਨਾਲ ਦੁਰਵਰਤੋਂ ਕਰਨ ਦਾ ਡਟ ਕੇ ਵਿਰੋਧ ਕਰਾਂਗੇ। ਪੰਜਾਬ ਸਰਕਾਰ ਜਿੱਥੇ ਬਾਲ ਸੁਰੱਖਿਆ ਪ੍ਰਤੀ ਵਚਨਬੱਧ ਹੈ, ਉੱਥੇ ਹੀ ਬੱਚਿਆਂ ਨੂੰ ਭੀਖ ਮੰਗਣ ਦੀ ਭੈੜੀ ਸਮਾਜਿਕ ਕੁਰੀਤੀ ਤੋਂ ਬਚਾਉਣ ਲਈ ਬੇਹੱਦ ਸੰਵੇਦਨਸ਼ੀਲ ਅਤੇ ਸਖਤ ਰਵੱਈਆ ਅਪਣਾ ਰਹੀ ਹੈ। ਇਸ ਦਿਸ਼ਾ ਵੱਲ ਵੱਡਾ ਕਦਮ ਚੁੱਕਦਿਆਂ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਐਲਾਨ ਕੀਤਾ ਹੈ ਕਿ ਪੰਜਾਬ ਬੈਗਰੀ ਐਕਟ ਉੱਨੀ ਸੌ ਇਕਹੱਤਰ ਵਿੱਚ ਸੋਧਾਂ ਕੀਤੀਆਂ ਜਾਣਗੀਆਂ, ਜਿਨ੍ਹਾਂ ਰਾਹੀਂ ਰੋਡ ਲਾਈਟਾਂ ਅਤੇ ਚੌਂਕਾਂ 'ਤੇ ਭੀਖ ਮੰਗਵਾਉਣ ਵਾਲੇ ਰੈਕਟਾਂ, ਮਾਪਿਆਂ ਜਾਂ ਸਰਪ੍ਰਸਤਾਂ ਵਿਰੁੱਧ ਸਖਤ ਸਜ਼ਾਵਾਂ ਅਤੇ ਭਾਰੀ ਜੁਰਮਾਨਿਆਂ ਦਾ ਉਪਬੰਧ ਕੀਤਾ ਜਾਵੇਗਾ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਪੰਜਾਬ ਸਰਕਾਰ ਨੇ ਰਾਜ ਦੇ ਵੱਖ-ਵੱਖ ਸ਼ਹਿਰਾਂ ਕਸਬਿਆਂ 'ਚ ਟ੍ਰੈਫਿਕ ਲਾਈਟਾਂ ਤੇ ਚੌਂਕਾਂ 'ਤੇ ਭੀਖ ਮੰਗਵਾਉਣ ਵਾਲੇ ਗੁਨ੍ਹੇਗਾਰ ਰੈਕਟਾਂ ਦਾ ਪਤਾ ਲਗਾਉਣ ਲਈ ਪੁਲਿਸ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਵਿਸ਼ੇਸ਼ ਟੀਮਾਂ ਬਣਾਉਣ ਦਾ ਫੈਸਲਾ ਕੀਤਾ ਹੈ। ਇਹ ਟੀਮਾਂ ਬੱਚਿਆਂ ਨੂੰ ਰੈਸਕਿਊ ਕਰਕੇ ਉਹਨਾਂ ਦੇ ਪੁਨਰਵਾਸ ਲਈ ਸਰਕਾਰੀ ਸਕੀਮਾਂ ਅਧੀਨ ਉਚਿਤ ਇਲਾਜ, ਸਿੱਖਿਆ ਅਤੇ ਰਿਹਾਇਸ਼ ਉਪਲਬਧ ਕਰਵਾਉਣਗੀਆਂ। ਕੈਬਨਿਟ ਮੰਤਰੀ ਨੇ ਅਧਿਕਾਰੀਆਂ ਨੂੰ ਆਦੇਸ਼ ਜਾਰੀ ਕਰਦਿਆਂ ਕਿਹਾ ਕਿ ਜੇਕਰ ਕੋਈ ਵੀ ਵਿਅਕਤੀ ਮਾਪੇ ਜਾਂ ਸਰਪ੍ਰਸਤ ਬੱਚਿਆਂ ਤੋਂ ਭੀਖ ਮੰਗਵਾਉਂਦੇ ਹੋਏ ਪਾਏ ਜਾਂਦੇ ਹਨ, ਤਾਂ ਉਹਨਾਂ ਉੱਤੇ ਜੇ ਜੇ ਐਕਟ ਅਧੀਨ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਅਜਿਹੇ ਵਿਅਕਤੀ ਸਜ਼ਾ ਦੇ ਭਾਗੀ ਹੋਣਗੇ। ਪੰਜਾਬ ਦੇ ਮੌਸਮ ਬਾਰੇ ਵੱਡੀ ਅਪਡੇਟ ਸਾਹਮਣੇ ਆਈ ਹੈ। ਪੰਜਾਬ ਵਿੱਚ ਮਾਨਸੂਨ ਦੀ ਐਂਟਰੀ ਜਲਦ ਹੋ ਸਕਦੀ ਹੈ। I am D ਵੱਲੋਂ ਅੱਜ ਤੋਂ ਲੈ ਕੇ ਛੱਬੀ ਜੂਨ ਤੱਕ ਮੌਸਮ ਬਾਰੇ ਵੱਡੀ ਭਵਿੱਖਬਾਣੀ ਕੀਤੀ ਗਈ ਹੈ ਅਤੇ ਭਾਰੀ ਮੀਂਹ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਤੇਜ਼ ਹਵਾਵਾਂ ਅਤੇ ਤੂਫਾਨ, ਹਨੇਰੀ ਝੱਖੜ ਵੀ ਆਵੇਗਾ। ਮਾਨਸੂਨ ਤੇਜ਼ ਰਫ਼ਤਾਰ ਨਾਲ ਅੱਗੇ ਵਧ ਰਿਹਾ ਹੈ। ਮਾਨਸੂਨ ਦੀ ਐਂਟਰੀ ਦੱਖਣੀ ਭਾਰਤ ਤੋਂ ਉੱਤਰ ਭਾਰਤ ਦੇ ਕਈ ਥਾਵਾਂ ਤੇ ਹੋ ਗਈ ਹੈ। ਹੁਣ ਸਿਰਫ ਜੰਮੂ ਕਸ਼ਮੀਰ, ਦਿੱਲੀ, ਪੰਜਾਬ, ਹਰਿਆਣਾ, ਚੰਡੀਗੜ੍ਹ ਅਤੇ ਰਾਜਸਥਾਨ ਵਿੱਚ ਇੰਤਜ਼ਾਰ ਬਾਕੀ ਹੈ। ਸੁਖਬੀਰ ਸਿੰਘ ਬਾਦਲ ਵੱਲੋਂ ਆਪ ਸਰਕਾਰ ਦੇ ਕੰਮਾਂ ਤੇ ਟਿੱਪਣੀ ਕਰਨ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਰਾਰਾ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਆਪਣੇ ਫਾਇਦੇ ਲਈ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ। ਬਾਦਲ ਪੂਰੇ ਦੇਸ਼ ਵਿੱਚ ਇੱਕ ਅਜਿਹੇ ਸੂਬੇ ਦੀ ਉਦਾਹਰਨ ਦੇ ਦੇਣ ਜਿੱਥੇ ਚੇਅਰਮੈਨ ਮੁੱਖ ਮੰਤਰੀ ਹੋਵੇ। ਸੁਖਬੀਰ ਬਾਦਲ, ਜਿਸ ਨੇ ਪੰਜਾਬ ਦੇ ਸਾਰੇ ਹੱਕ ਹਮੇਸ਼ਾ ਵੇਚੇ ਹਨ, ਆਪਣੇ ਹੋਟਲਾਂ ਅਤੇ ਫਾਰਮ ਹਾਊਸਾਂ, ਜ਼ਮੀਨਾਂ, ਮਿਨਿਸਟਰੀਆਂ ਕਰਕੇ ਪੰਜਾਬ ਦੇ ਹੱਕ ਨਿਲਾਮ ਕਰ ਦਿੱਤੇ। ਆਪਣੇ ਫਾਇਦੇ ਲਈ ਹੋਟਲਾਂ ਨੂੰ ਬਣਾਉਣ ਤੇ ਬਚਾਉਣ ਲਈ ਪੰਜਾਬ ਦੀ ਇੱਜ਼ਤ ਗਿਰਵੀ ਰੱਖਣ ਵਾਲੇ ਬਾਦਲ ਦੀ ਕਿਵੇਂ ਹਿੰਮਤ ਹੋਈ? ਇੱਦਾਂ ਦਾ ਸ਼ਖਸ ਆਮ ਆਦਮੀ ਪਾਰਟੀ ਦੇ ਸਵਾਲ ਚੁੱਕ ਰਿਹਾ ਹੈ। ਆਪ ਸਰਕਾਰ ਜੋ ਦਿਨ ਰਾਤ ਪੰਜਾਬੀ ਅਤੇ ਪੰਜਾਬੀਅਤ ਲਈ ਕਦਮ ਚੁੱਕ ਰਹੀ ਹੈ, ਜਿਸ ਦਾ ਇੱਕੋ ਸੁਪਨਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ। ਬੈਂਸ ਨੇ ਕਿਹਾ ਕਿ ਸੁਖਬੀਰ ਬਾਦਲ ਆਪਣੇ ਹੋਟਲਾਂ ਦਾ ਖਿਆਲ ਰੱਖਣ ਤੇ ਸਰਕਾਰ ਨੂੰ ਪੰਜਾਬ ਲਈ ਕੰਮ ਕਰਨ ਦੇਣ। ਆਪ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਬੀਤੇ ਦਿਨੀ ਮੁੱਖ ਮੰਤਰੀ Bhagwant Mann ਦੀ ਅਗਵਾਈ ਵਿੱਚ ਪੰਜਾਬ ਕੈਬਨਿਟ ਵਿੱਚ ਅਹਿਮ ਫੈਸਲੇ ਲਏ ਗਏ ਸਨ। ਉਹਨਾਂ ਵਿੱਚੋਂ ਇੱਕ ਲੋਕਲ ਹਾਊਸਿੰਗ ਅਥਾਰਟੀ ਨੇ ਜਿਵੇਂ ਕਿ ਗਮਾਡਾ, ਗਲਾਡਾ, ਜੀ ਡੀ ਏ ਦਾ ਚੇਅਰਮੈਨ ਨੂੰ ਮੁੱਖ ਮੰਤਰੀ ਮਾਨ ਨੇ ਆਪਣੀ ਜਗ੍ਹਾ ਪੰਜਾਬ ਦੀ ਚੀਫ ਸੈਕਟਰੀ ਨੂੰ ਬਣਾਇਆ ਹੈ। ਉਸ ਸਮੇਂ ਤੋਂ ਹੀ ਵਿਰੋਧੀ ਪਾਰਟੀਆਂ, ਖਾਸ ਕਰਕੇ ਕਾਂਗਰਸ ਦੇ ਲੀਡਰ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਕੂੜ ਪ੍ਰਚਾਰ ਕਰ ਰਹੇ ਹਨ। ਅਮਨ ਅਰੋੜਾ ਨੇ ਕਿਹਾ ਕਿ ਕਾਂਗਰਸੀ ਲੀਡਰਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਚੀਫ ਸੈਕਟਰੀ ਸਭ ਤੋਂ ਉੱਚ ਅਹੁਦਾ ਹੈ। ਉਹਨਾਂ ਕਿਹਾ ਕਿ ਜੋ ਸੰਵਿਧਾਨ ਦੀ ਸੇਵਾ ਕਰ ਰਹੇ ਹਨ, ਤੁਸੀਂ ਉਹਨਾਂ ਅਹੁਦਿਆਂ ਤੇ ਉਂਗਲਾਂ ਉਠਾ ਰਹੇ ਹੋ। ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕਣ ਲਈ ਪੰਜਾਬ ਦਾ ਨੁਕਸਾਨ ਕਰ ਰਹੇ ਹੋ। ਉਹਨਾਂ ਨੇ ਕਿਹਾ ਕਿ ਪੁੱਡਾ ਬੋਰਡ ਅਥਾਰਟੀ ਦੇ ਚੇਅਰਮੈਨ ਉਹ ਮੁੱਖ ਮੰਤਰੀ ਪੰਜਾਬ ਹੀ ਰਹਿਣਗੇ। ਅਮਨ ਅਰੋੜਾ ਨੇ ਕਿਹਾ ਕਿ ਲੋਕਲ ਅਥਾਰਟੀ ਜੋ ਫੈਸਲੇ ਕਰਨਗੀਆਂ, ਉਹ ਮੁੜ ਕੇ ਕੈਬਨਿਟ ਵਿੱਚ ਆਉਣਗੇ।
ਸਾਡੀਆਂ ਧੀਆਂ ਭੈਣਾਂ ਬੈਠੀਆਂ ਨੇ ਤੇ ਉਹ ਜਿਹੜੇ ਵਿਹੜੇ ਦੇ ਵਿੱਚੋਂ ਦੀ ਨਿਕਲ ਜੇ ਤੇ ਬੀਬੀਆਂ ਤੇ ਆਪਣੇ ਮੁੰਡੇ ਲੁਕਾਉਂਦੀਆਂ ਫਿਰਦੀਆਂ ਨੇ। ਯਾਰ, ਜਿਸ ਮੰਤਰੀ ਨੂੰ ਬਾਜਵਾ ਸਾਹਿਬ ਤੁਸੀਂ ਹੁਣੇ ਲੈਕਚਰ ਕਰਦੇ ਆਏ ਹੋ, ਇੱਕ ਚੌਂਤੀ ਸਾਲਾਂ ਦਾ ਇਹਨਾਂ ਦਾ ਮੰਤਰੀ ਚਾਰ ਵਾਰੀ ਵਿਆਹ ਕਰਾ ਗਿਆ। ਯਾਰ, ਖਾਂਦੇ ਕੀ ਨੇ?
ਇਹੋ ਹੀ ਕਹਿੰਦਾ ਮੈਂ ਚਾਰ ਵਾਰੀ ਵਿਆਹ ਕਰਾਇਆ। ਕੋਈ ਯਾਰ ਸ਼ਰਮ ਨਹੀਂ। ਇਹ ਆਪਾਂ ਜਿਹੜੇ ਸਟੇਜ ਤੇ ਬੈਠੇ ਆ ਯਾਰ, ਆਪਣੇ ਬਜ਼ੁਰਗਾਂ ਨੇ ਕਿੰਨੇ ਕਿੰਨੇ ਸਾਲ ਜ਼ਿੰਦਗੀ ਦੇ ਕੱਢ ਦਿੱਤੇ, ਤੇ ਜਿਸ ਘਰ ਵੱਲ ਵੇਖੀਦਾ ਸੀ ਉਹ ਉੱਠ ਕੇ ਕਹਿੰਦੀ ਮੇਰਾ ਭਰਾ ਆ ਗਿਆ, ਮੇਰੀ ਭੈਣ, ਮੇਰਾ ਚਾਚਾ ਆ ਗਿਆ, ਮੇਰਾ ਤਾਇਆ ਆ ਗਿਆ। ਤੇ ਅੱਜ ਬੜੇ ਮਾਣ ਨਾਲ ਕਹਿੰਦੇ ਕਿ ਇਹ ਮੇਰੀ ਸਾਬਕਾ ਪਤਨੀ ਆ। ਲਾਹਨਤ ਹੈ ਤੇਰੇ ਤੇ, ਸਾਬਕਾ ਪਤਨੀ ਨਾਲ ਇਹੋ ਜਿਹੀਆਂ ਫੋਟੋਆਂ ਲਵਾਈ ਦੀਆਂ ਨੇ। ਇਹ ਇਹ ਹੱਸਣ ਵਾਲੀਆਂ ਗੱਲਾਂ ਨਹੀਂ, ਇਹ ਪੰਜਾਬ ਦੀ ਬਰਬਾਦੀ ਵਾਲੀਆਂ ਗੱਲਾਂ ਨੇ। ਇਹ ਪੰਜਾਬ ਨੂੰ ਇਹ ਵਾੜ ਖਾਣ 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 ਨੂੰ ਤੁਰ ਪਈ ਆ। ਖੇਤ ਕਦੀ ਖਤਮ ਨਹੀਂ ਹੋ ਜਾਂਦੇ, ਜਦੋਂ ਵਾੜ ਟੁੱਟ ਜੇ ਤੇ ਵਾੜ ਖਾਣ ਲੱਗ ਪਏ ਉਦੋਂ ਉਹ ਖੇਤ ਖਤਮ ਹੋ ਜਾਂਦਾ। ਇਹ ਆਮ ਆਦਮੀ ਪਾਰਟੀ ਵਾਲਾ ਖੇਤ ਖਤਮ, ਪੰਜਾਬ ਦਾ ਖੇਤ ਨਹੀਂ, ਇਹਨਾਂ ਖੇਲ ਖਤਮ ਕਰ ਦਿੱਤਾ। ਯਾਰ ਖੁਰਾਕ ਮੰਤਰੀ ਇਹ, ਜੰਗਲਾਂ ਦਾ ਮੰਤਰੀ ਇਹ, ਨਾ ਕਿਸੇ ਦੀ ਕੁਕੜੀ ਰਹਿਣ ਦਿੰਦਾ, ਨਾ ਕਿਸੇ ਦੀ ਬਤਕ ਰਹਿਣ ਦਿੰਦਾ, ਨਾ ਤੁਹਾਡੇ ਇੱਥੇ ਅੱਗ ਲੱਗੀ, ਨਾ ਕੋਈ ਹਿਰਨ ਰਹਿਣ ਦਿੱਤਾ। ਇਵੇਂ ਹੀ ਹੋਇਆ ਨਾ ਜਿਹੜੀ ਅੱਗ ਲੱਗੀ ਜੰਗਲ 'ਚ, ਤੇ ਲਵਾਈ ਕਿੰਨੇ ਆ? ਲਵਾਈ ਇਹ ਕਟਾਰੂ ਚੱਕ ਨੇ ਉਸ ਜੰਗਲ 'ਚ ਅੱਗ ਲਵਾਈ, ਜਿਹੜੀ ਉਹਨੇ ਉੱਥੇ ਖੈਰ ਦੀਆਂ ਲੱਕੜਾਂ ਜਿਹੜੀਆਂ ਵੱਢ ਕੇ ਤੇ ਇਹਨੇ ਦੋ ਨੰਬਰ ਦਾ ਖੈਰ ਵੇਚੀ, ਉਹਦੇ ਕਰਕੇ ਅੱਗ ਲੱਗੀ। ਭਰਾਓ ਪੋਹੇ ਵਾਲਿਓ, ਆ ਬਾਰਡਰ ਤੇ ਤੁਸੀਂ ਬੈਠੇ ਹੋ, ਮੈਂ ਉਦੋਂ ਆਇਆ ਜਿਹਦਾ ਸੰਦੂਰ ਜਿਹੜਾ ਆਪਰੇਸ਼ਨ ਚੱਲਿਆ, ਤੁਸੀਂ ਤਗੜੇ ਹੋ ਕੇ ਬੈਠੇ ਸੀ ਤੇ ਕਟਾਰੂ ਚੱਕ ਕਿੱਥੇ ਸੀ? ਇਹਨੂੰ ਨਹੀਂ ਦਿਸਿਆ ਇਲਾਕਾ, ਇਹਨੂੰ ਨਹੀਂ ਦਿਸੇ ਪਿੰਡ, ਇਹਨੂੰ ਨਹੀਂ ਦਿਸਿਆ ਕਿ ਮੈਂ ਆਪਣਾ ਪੰਜਾਬ ਦਾ ਮੰਤਰੀ ਹਾਂ। ਯਾਰ ਸਾਡੇ ਵੇਲੇ ਵੀ ਤੇ ਆਇਆ ਸੀ ਨਾ, ਕਰੋਨਾ ਆਇਆ ਸੀ, ਘਰ ਘਰ ਕਿੰਨੀ ਕਿੰਨੀ ਵਾਰਾਂ ਕਣਕ ਤੇ ਅਨਾਜ ਭੇਜਿਆ। ਇਹਦੇ ਕੋਲ ਨਹੀਂ ਸੀ ਕਿ ਯਾਰ ਮੇਰਾ ਮੇਰਾ ਭੋਆ ਹਲਕਾ, ਗਰੀਬ ਹਲਕਾ, ਓਏ ਆਪ ਖਾਣ ਦੇ ਨਾਲੋਂ ਇਹਨਾਂ ਨੂੰ ਭੇਜਣਾ ਸੀ ਖਾਣ ਲਈ ਕਿ ਤੁਸੀਂ ਆ ਲਓ ਓਏ, ਪਾਕਿਸਤਾਨ ਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਰਹਿ ਗਿਆ ਜੇ ਸਾਲ, ਸਾਲ ਤੋਂ ਵੱਧ ਨਹੀਂ ਰਿਹਾ। ਨਾ ਕਿਸੇ ਆਫੀਸਰ ਨੇ ਇਹਨਾਂ ਦੀ ਸੁਣਨੀ ਆ ਤੇ ਨਾ ਕਿਸੇ ਪਬਲਿਕ ਨੇ ਸੁਣਨੀ ਆ। ਇਹਨਾਂ ਦੌੜਨਾ ਜੇ ਹੁਣ ਕਾਂਗਰਸ ਵੱਲ ਨੂੰ। ਬਾਜਵਾ ਸਾਹਿਬ ਲਿਖ ਕੇ, ਵੜਿੰਗ ਸਾਹਿਬ ਲਿਖ ਕੇ ਲਾ ਲਓ, ਇਹਦੀ ਪਬਲਿਕ ਦੇ ਵਿੱਚ ਤੁਹਾਡੇ ਕੋਲ ਅੱਸੀ ਤੋਂ ਵੱਧ ਐਮਐਲਏ ਆਉਣਗੇ ਕਿ ਜਿਹੜੇ ਕਹਿਣਗੇ ਸਾਨੂੰ ਕਾਂਗਰਸ ਜੁਆਇਨ ਕਰਾਓ।
ਹੁਣ ਤਾਂ ਜਿਹੜਾ ਭਗਵੰਤ ਹੈ ਬੰਧੂ, ਇੱਕ ਮਜ਼ਦੂਰ ਹੈ, ਇਹਨੇ ਪੰਜਾਬ ਦੇ ਸਾਰੇ ਰਾਈਟ ਜਿਹੜੇ ਨੇ ਇਹਨੇ ਦਿੱਲੀ ਵਾਲਿਆਂ ਨੂੰ ਦੇ ਦਿੱਤੇ। ਇਸ ਟਾਈਮ ਕੇਜਰੀਵਾਲ, ਤੇਰੇ ਕੇਜਰੀਵਾਲ ਦੀ ਮੈਂ ਤੁਲਨਾ ਇਥੋਂ ਮਾਈਕ ਤੋਂ ਅਲੀ ਬਾਬਾ ਨਾਲ ਕਰਨਾ ਚਾਹੁੰਦਾ। ਤੇ ਜਿੰਨੇ ਵੀ ਇਹਨਾਂ ਦੇ ਬਾਹਰੋਂ ਲੱਗੇ ਨੇ ਪਾੜਾ ਸਾਹਿਬ, ਇਹ ਅਲੀ ਬਾਬਾ ਤੇ ਚਾਲੀ ਚੋਰਾਂ ਦਾ ਗਰੋਹ ਹੈ ਪੰਜਾਬ 'ਚ, ਜਿਹੜਾ ਆਫ ਲੇਟ ਇਹਨਾਂ ਨੇ ਜ਼ਮੀਨਾਂ ਦੇ ਉੱਤੇ ਪੰਜਾਬ ਤੇ ਕਾਬਜ਼ ਹੋ ਕੇ ਇਹ ਜਿਹੜੀ ਨਵੀਂ ਸਕੀਮ ਬਣਾਈ ਹੈ, ਇਹਦੇ 'ਚ ਇਹਨਾਂ ਤਕਰੀਬਨ ਪੰਜਾਹ ਹਜ਼ਾਰ ਕਰੋੜ ਰੁਪਈਆ ਲੁੱਟਣ ਦਾ ਫੈਸਲਾ ਕੀਤਾ ਅਗਲੇ ਦੋਵਾਂ ਸਾਲਾਂ 'ਚ। ਇਹੀ ਗੱਲ ਕੇਜਰੀਵਾਲ ਕਹਿੰਦਾ ਸੀ, ਤੁਸੀਂ ਸੁਣਿਆ ਸਾਰਿਆਂ ਨੇ। ਜਦੋਂ ਪੁੱਛਿਆ ਗਿਆ, ਕੇਜਰੀਵਾਲ ਸਾਹਿਬ, ਇਹ ਦੱਸੋ, ਪੰਜਾਬ ਤੇ ਢਾਈ ਲੱਖ ਕਰੋੜ ਦਾ ਕਰਜ਼ਈ ਹੈ, ਤੁਸੀਂ ਇੱਥੇ ਪਰਿਵਰਤਨ ਦੀ ਗੱਲ, ਬਦਲਾਅ ਦੀ ਗੱਲ ਕਰਦੇ ਹੋ, ਕਿਹੜੀ ਨਵੀਂ ਗੱਲ ਤੁਸੀਂ ਲੈ ਕੇ ਆਓਗੇ? ਤੇ ਕੇਜਰੀਵਾਲ ਨੇ ਦੋ ਵਾਅਦੇ ਕੀਤੇ ਸੀ। ਇਹਨਾਂ ਕਿਹਾ ਪੰਜਾਬ ਦਾ ਸਾਲਾਨਾ ਬਜਟ ਇੱਕ ਲੱਖ ਸੱਤਰ ਹਜ਼ਾਰ ਕਰੋੜ ਦਾ, ਅੱਜ ਤੋਂ ਸਾਢੇ ਤਿੰਨ ਸਾਲ ਪਹਿਲੇ ਸਾਡਾ ਬਜਟ ਸੀ ਇੱਕ ਲੱਖ ਸੱਤਰ ਹਜ਼ਾਰ ਕਰੋੜ ਦਾ। ਇਹਨੇ ਕਿਹਾ ਜੀ ਵੀਹ ਪਰਸੈਂਟ ਜੇ ਮੈਂ ਚੋਰੀ ਰੋਕਤੀ ਤੇ ਚੌਂਤੀ ਹਜ਼ਾਰ ਕਰੋੜ ਰੁਪਈਆ ਸਾਲਾਨਾ ਪੰਜਾਬ ਦੀ ਤਰੱਕੀ ਦਾ ਮੈਂ ਬਜਟ ਚੋਂ ਕੱਢ ਕੇ ਦਊਂ। ਉਹ ਕਹਿੰਦਾ ਕਿਉਂਕਿ ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਰਿਹਾ, ਮੈਨੂੰ ਪਤਾ ਇਹ ਚੋਰੀਆਂ ਰੋਕਣੀਆਂ ਕਿਸ ਤਰ੍ਹਾਂ। ਮਾਜਨ ਸਾਹਿਬ, ਦਾਰਾ ਜੀ, ਤੁਸੀਂ ਸਮਝਦੇ ਹੋ, ਚੌਂਤੀ ਉਹ ਤੇ ਵੀਹ ਹਜ਼ਾਰ ਕਰੋੜ ਇਹਨੇ ਕਿਹਾ ਸੀ ਤਿੰਨ ਦਰਿਆਵਾਂ ਦੇ ਵਿੱਚੋਂ ਜਿਹੜੀ ਰੇਤ ਨਿਕਲਦੀ ਨਜਾਇਜ਼, ਇਹ ਸਾਰਾ ਮਾਈਫਿੰਗ ਜਿਹੜਾ ਮਾਈਨਿੰਗ ਮਾਫੀਆ, ਇਹਦੇ ਤੇ ਮੈਂ ਕੰਟਰੋਲ ਕਰੂੰ ਤਾਂ ਵੀਹ ਹਜ਼ਾਰ ਕਰੋੜ ਸਾਲਾਨਾ ਦਿਆ ਕਰੂੰਗਾ। ਮੇਰੇ ਵੀਰੋ, ਚੌਂਤੀ ਵਿੱਚੋਂ ਇੱਕ ਰੁਪਈਆ ਨਹੀਂ ਆਇਆ। ਤਿੰਨਾਂ ਸਾਲਾਂ ਦੇ ਵਿੱਚ ਇੱਕ ਲੱਖ ਕਰੋੜ, ਇੱਕ ਲੱਖ ਇੱਕ ਹਜ਼ਾਰ ਕਰੋੜ ਤਿੰਨ ਸਾਲ ਚ ਬਣਦਾ। ਮਾਈਨਿੰਗ ਦਾ ਟੋਟਲ ਪੈਸਾ ਹਰ ਸਾਲ ਦੋ ਸੌ ਸੱਤਰ ਕਰੋੜ ਰੁਪਈਆ, ਉੱਨੀ ਹਜ਼ਾਰ ਸੱਤ ਸੌ ਤੀਹ ਕਰੋੜ ਰੁਪਈਆ ਉਹ ਬਕਾਇਆ। ਤਿੰਨ ਸਾਲ ਦਾ ਤਕਰੀਬਨ ਸੱਠ ਹਜ਼ਾਰ ਕਰੋੜ ਰੁਪਈਆ ਇਹ ਹੈ। ਇੱਕ ਲੱਖ ਸੱਠ ਹਜ਼ਾਰ ਕਰੋੜ ਦੇ ਤਾਂ ਮੇਰਾ ਝੂਠ ਹੀ ਬੋਲ ਗਿਆ, ਕੁਫਰ ਹੀ ਤੋਲ ਗਿਆ। ਹੁਣ ਸਾਰੀਆਂ ਪਾਵਰਸ ਦਿੱਲੀ ਵਾਲਿਆਂ ਦੇ ਹੱਥ 'ਚ ਨੇ। ਆਹ ਲੇਟੈਸਟ ਆਰਡਰ ਜਿਹੜਾ ਇਹਨਾਂ ਕੀਤਾ ਕਿ ਪੰਜਾਬ ਦੇ ਕਿਸੇ ਮਹਿਕਮੇ 'ਚ ਕੋਈ ਕੰਮ ਹੋਏਗਾ, ਇੱਕ ਪੰਜਾਬ ਡਿਵੈਲਪਮੈਂਟ ਕਾਉਂਸਲ ਬਣਾ ਦਿੱਤਾ, ਚਾਰ ਮੈਂਬਰ ਬਣਾ ਦਿੱਤੇ ਨੇ, ਚਾਰੋਂ ਪੰਜਾਬ ਤੋਂ ਬਾਹਰ ਦੇ। ਕੱਲ ਇਹਨਾਂ ਨੇ ਕੈਬਨਿਟ ਮੀਟਿੰਗ ਸੱਦ ਕੇ ਗੱਲ ਕਹੀ ਕਿ ਹਾਊਸਿੰਗ ਦਾ ਮਹਿਕਮਾ, ਜਿੰਨੇ ਸ਼ਹਿਰਾਂ ਦੇ ਆਲੇ ਦੁਆਲੇ ਕਾਲੋਨੀਆਂ ਕੱਟੀਆਂ ਜਾਣਗੀਆਂ, ਪਹਿਲੇ ਚੀਫ ਮਿਨਿਸਟਰ ਚੇਅਰਮੈਨ ਹੁੰਦਾ ਸੀ ਹਾਊਸਿੰਗ ਦਾ, ਜਿਹੜਾ ਤੁਹਾਨੂੰ ਐਨਓਸੀਜ਼ ਦਿੰਦੇ ਸੀ, ਜਿਨ੍ਹਾਂ ਨੇ ਸੀਐਲਯੂਜ਼ ਲੈਣੇ ਨੇ, ਜਿਨ੍ਹਾਂ ਨੇ ਜਦੋਂ ਤੁਸੀਂ ਕਾਲੋਨੀ ਕੱਟਦੇ ਹੋ ਤੁਹਾਨੂੰ ਗਵਰਨਮੈਂਟ ਕੋਲੋਂ ਫੀਸ ਭਰ ਕੇ ਇਜਾਜ਼ਤ ਲੈਣੀ ਪੈਂਦੀ, ਓਨਾ ਚਿਰ ਕਾਲੋਨੀ ਨਹੀਂ ਕੱਟੀ ਜਾ ਸਕਦੀ। ਉਹ ਵੀ ਪਾਵਰ ਲੈ ਕੇ ਚੀਫ ਸੈਕਟਰੀ ਨੂੰ ਦੇ ਦਿੱਤੀ, ਕਿਉਂਕਿ ਚੀਫ ਸੈਕਟਰੀ ਤੇ ਅੱਗੇ ਬੰਧੂ ਹੈ ਇਹਨਾਂ ਦਾ। ਮੇਰੇ ਵੀਰੋ, ਭਾਜਪਾ ਤੇ ਆਪ ਜਿਹੜੀ ਇੱਕ ਸਿੱਕੇ ਦੇ ਦੋ ਪਹਿਲੂ ਨੇ। ਦਿੱਲੀ ਦੇ ਐਕਸਾਈਜ਼ ਸਕੈਮ ਦੇ ਵਿੱਚ ਵੜਿੰਗ ਸਾਹਿਬ, ਕੇਜਰੀਵਾਲ ਵੀ ਤਿਹਾੜ ਜੇਲ੍ਹ 'ਚ ਰਿਹਾ ਛੇ ਮਹੀਨੇ। ਜਿਹੜਾ ਮਨੀਸ਼ ਸਿਸੋਦੀਆ ਡਿਪਟੀ ਚੀਫ ਮਿਨਿਸਟਰ, ਉਹ ਸਾਲ ਰਿਹਾ। ਜਿਹੜਾ ਸਤਿੰਦਰ ਜੈਨ ਹੈ, ਉਹ ਡੇਢ ਸਾਲ ਰਿਹਾ। ਵਿਜੇ ਨਾਇਰ ਦੋ ਸਾਲ ਰਿਹਾ।
ਐਕਸਾਈਜ਼ ਟੋਟਲ ਨੌਂ ਹਜ਼ਾਰ ਕਰੋੜ ਦਾ ਸਾਲਾਨਾ ਦਿੱਲੀ ਵਿੱਚ ਐਕਸਾਈਜ਼ ਦੇ ਟੋਟਲ ਪੈਸੇ ਨੌਂ ਹਜ਼ਾਰ ਕਰੋੜ ਰੁਪਈਆ ਇਕੱਠਾ ਕਰਦੇ ਨੇ। ਬਾਰਾਂ ਪਰਸੈਂਟ ਇਹ ਕਮਿਸ਼ਨ ਲੈਂਦੇ ਨੇ ਉਹਦੇ ਵਿੱਚੋਂ, ਹੋਲਸੇਲਰ ਦੀ ਕਮਿਸ਼ਨ ਹੈ ਬਾਰਾਂ ਪਰਸੈਂਟ, ਜਿਹੜੀ ਛੇ ਪਰਸੈਂਟ ਹੋਲਸੇਲਰ ਕੋਲ ਜਾਂਦੀ ਹੈ ਤੇ ਛੇ ਪਰਸੈਂਟ ਸਿੱਧੇ ਤੌਰ ਆਪ ਨੂੰ ਦਿੰਦੇ ਨੇ। ਪੰਜਾਬ ਦੇ ਵਿੱਚ ਐਕਸਾਈਜ਼ ਹੈ ਗਿਆਰਾਂ ਹਜ਼ਾਰ ਕਰੋੜ ਦੀ, ਦਿੱਲੀ 'ਚ ਨੌਂ ਤੇ ਇੱਥੇ ਗਿਆਰਾਂ। ਸਾਲਾਨਾ ਤਕਰੀਬਨ ਇੱਕ ਹਜ਼ਾਰ ਕਰੋੜ ਰੁਪਈਆ ਇਹਨਾਂ ਨੂੰ ਜਿਹੜੀ ਬਾਰਾਂ ਪਰਸੈਂਟ ਨਾਲ ਕਮਿਸ਼ਨ ਆਉਂਦੀ ਹੈ, ਉਹਦੇ ਵਿੱਚੋਂ ਛੇ ਸੌ ਕਰੋੜ ਰੁਪਈਆ ਕੇਜਰੀਵਾਲ ਨੂੰ ਤੇ ਛੇ ਸੌ ਕਰੋੜ ਇਹ ਠੇਕੇਦਾਰ ਲੈ ਕੇ ਜਾਂਦੇ ਨੇ। ਮੈਂ ਪੁੱਛਣਾ ਚਾਹੁੰਦਾ, ਜੇ ਦਿੱਲੀ ਦਾ ਮੁੱਖ ਮੰਤਰੀ ਤਿਹਾਰ ਜੇਲ੍ਹ 'ਚ ਗਿਆ ਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਅਜੇ ਤੱਕ ਜੇਲ੍ਹ ਤੋਂ ਬਾਹਰ ਕਿਸ ਤਰ੍ਹਾਂ? ਪੰਜਾਬ ਦਾ ਐਕਸਾਈਜ਼ ਮਿਨਿਸਟਰ।